ਬੜੀ ਅ ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟਿਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਆ ਆਮ ਬੰਦਾ ਜਿਹੜਾ ਲੋਕਲ ਲੋਕ ਨੇ ਉਹ ਅਫੈਕਟ ਹੁੰਦੇ ਛੋਟੀ ਚੋਰੀ ਦਾ ਜਾਂ ਛੋਟੀ ਸਨੇਚਿੰਗ ਦਾ ਜੋ ਸਟਰੀਟ ਕਰਾਈਮ ਦਾ ਮੇਨ ਸਾਡੇ ਕਰਾਈਮਸ ਮੰਨੇ ਜਾਂਦੇ ਆ ਸੋ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਨਾਲ ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ ਸੋ ਟੋਟਲ ਜਿਹੜਾ ਇਹਦੇ ਸਾਰੇ ਸਾਡੇ ਥਾਣਿਆਂ ਨੇ ਲਾ ਕੇ ਅੱਜ 53 ਵਹੀਕਲ ਜਿਹੜੇ 53 ਵਹੀਕਲ ਉਹ ਸਟੋਲਨ ਜਿਹੜੇ ਆ ਰਿਕਵਰ ਕੀਤੇ ਆ ਜਿਨ੍ਹਾਂ 26 ਐਕਟਿਵਾ ਨੇ 22 ਮੋਟਰਸਾਈਕਲ ਨੇ ਦੋ ਕਾਰਾਂ ਨੇ ਦੋ ਟਰੱਕ ਨੇ ਤੇ ਇੱਕ ਸਕੂਟਰ ਹੈ ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵਕ ਵਕ ਥਾਣਿਆਂ ਦੇ ਵਿੱਚੋਂ ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਇਹਦਾ ਜ਼ੋਨ 1 ਹੈ ਜਿਸ ਚ ਸੀ ਡਿਵੀਜ਼ਨ اسلامਾਬਾਦ ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ ਉਹਨਾਂ ਦੀ 21 ਜਿਹੜੇ ਆਟੋਮੋਬਾਈਲਸ ਨੇ ਰਿਕਵਰ ਹੋਏ ਐ 16 ਐਕਟਿਵ ਆ 5 ਮੋਟਰਸਾਈਕਲ ਜ਼ੋਨ 2 ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਲਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ ਉਹਦੇ ਚ 5 ਵਹੀਕਲ ਬਰਾਮਦ ਹੋਏ ਨੇ 3 ਐਕਟਿਵ ਆ 1 ਕਾਰ 1 ਮੋਟਰਸਾਈਕਲ ਔਰ ਜ਼ੋਨ 3 ਜਿਹੜਾ ਉਹਦੇ ਵਿੱਚ A ਡਿਵੀਜ਼ਨ B ਡਿਵੀਜ਼ਨ ਮਕਬੂਲਪੁਰਾ ਤੇ ਬੱਲਾ ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਵहां ਜਿਹੜੇ ਨੇ ਔਰ ਰਿਕਵਰ ਕੀਤੇ ਐ 16 ਵਿੱਚ ਮੋਟਰਸਾਈਕਲ ਨੇ 7 ਐਕਟਿਵ ਆ ਇੱਕ ਸਕੂਟਰ ਆ ਇੱਕ ਕਾਰ ਆ ਦੋ ਟਰੱਕ ਨੇ ਸੋ ਮੈਂ ਸਾਰੀ ਜਿਹੜੀ ਟੀਮ ਐ ਉਹਦੇ ਚ ਸਾਡੇ ਡੀਸੀਪੀ ਸਿਟੀ ਜੀਵੀਤ ਵਾਲੀਆ ਜੀ ਆਲਮ ਜੀ ਡੀਸੀਪੀ ਸਾਡੇ ਲੌਂਡ ਆਰਡਰ ਔਰ ਰਿਸ਼ਪੋਲਾ ਜੀ ਔਰ ਸਾਰੇ ਜਿਹੜੇ ਜ਼ੋਨਲ ਆਫੀਸਰ ਨੇ ਸਬਡਿਵੀਜ਼ਨ ਆਫੀਸਰ ਨੇ ਐਸੀਪੀ ਸਹਿਬਾਨ ਔਰ ਕਮਲਜੀਤ ਜੀ ਸਾਡੇ ਐਸੀਪੀ ਜਿਹੜੇ ਹੈੱਡ ਕੁਆਰਟਰ ਨੇ ਨਸਾਰੇ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ ਹੁਣ ਨੈਕਸਟ ਸਟੈਪ ਜਿਹੜਾ ਇਹਦੇ ਵਿੱਚ ਅਸੀਂ ਕਰਨਾ ਹੈ ਪਹਿਲਾਂ ਤੁਹਾਨੂੰ ਯਾਦ ਆ 100 ਆਪਾਂ ਰਿਕਵਰ ਕੀਤੇ ਸੀ 150 ਏ 53 ਨੇ ਉਹਨਾਂ ਦਾ ਇਮੀਡੀਏਟਲੀ سپੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਸ ਸੋ ਥੈਟ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋ ਜਾ ਕਿੰਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਅਲੱਗ-ਅਲੱਗ ਜਿਹੜੇ ਲੋਕ ਗ੍ਰਿਫਤਾਰ ਹੋਏ ਨੇ ਇਹਦੇ ਵਿੱਚ ਐਗਜੈਕਟ ਮੇਰੇ ਕੋਲ ਟਫਿਕਰ ਨਹੀਂ ਹੈਗੀ ਬਟ ਜੇ ਐਫ ਆਈ ਆਰਾਂ ਦੇਖੀਏ ਤੇ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ 20 ਨੇ 20 ਐਫ ਆਈ ਆਰਾਂ ਦੇ ਵਿੱਚ 53 ਵਹੀਕਲ ਜਿਹੜੇ ਫੜੇ ਗਏ ਨੇ ਤੇ ਉਹਨਾਂ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਥਾਣੇ ਦਾ ਬ੍ਰੇਕਅਪ ਉਹ ਜ਼ੋਨ ਦਾ ਬ੍ਰੇਕਅਪ ਉਸ ਤਰ੍ਹਾਂ ਹੈਗਾ ਔਰ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਆਨ ਗoing ਸਿਸਟਮ ਹੈਗਾ ਉਹਦੇ ਚੋਂ ਅਸੀਂ ਜਿਹੜੇ ਸਾਡੇ ਲੀਗਲ ਪ੍ਰੋਸੀਜਰ ਆ ਥਾਣੇ ਦੇ ਬਾਹਰ ਜਿਹੜੇ ਵਹੀਕਲ ਖੜੇ ਨੇ ਰਾਣੇ ਉਹਨਾਂ ਦਾ ਵੀ ਸਾਰਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਅਸੀਂ ਕਮੇਟੀ ਬਣਾਈ ਹੈ ਉਹ ਜਲਦੀ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਦੀ ਵੀ ਡਿਸਪੋਜ਼ਲ ਕਰਾਂਗੇ ਸੋ ਥੈਟ ਜਿਹੜੀ ਮਾਲ ਮੁਕੱਦਮਾ ਇੰਨਾ ਜ਼ਿਆਦਾ ਖੜਾ ਹੈ ਜਿਸ ਨਾਲ ਕਿ ਕਾਫੀ ਪ੍ਰੋਬਲਮ ਆਉਂਦੀ ਔਰ ਅੱਛਾ ਇੱਕ ਉਹਦਾ ਨੀ ਪ੍ਰਭਾਵ ਜਾਂਦਾ ਉਹ ਵੀ ਅਸੀਂ ਜਲਦੀ ਕਰਵਾ ਰਹੇ ਹਾਂ ਸਰ ਇਹ ਸਾਰੇ ਅੰਮ੍ਰਿਤਸਰ ਦੀ ਚੋਰੀ ਹੋਈ ਸੀ ਹਾਂਜੀ ਅੰਮ੍ਰਿਤਸਰ ਦੀਆਂ ਐਫਆਈਆਰਾਂ ਆਂ ਜੀ ਮੈਂ ਜਿਹੜੇ ਜਿਹੜੇ ਥਾਣੇ ਤੁਹਾਨੂੰ ਦੱਸਿਆ ਸੀ ਸੀ ਡਿਵੀਜ਼ਨ اسلامਾਬਾਦ ਗੇਟ ਕੀਮਾ ਡੀ ਡਿਵੀਜ਼ਨ ਈ ਡਿਵੀਜ਼ਨ ਸਿਵਲ ਲਾਈਨ ਕੰਟੋਲਮੈਂਟ ਏ ਬੀ डिविजन दो न मकबूलपुरा बल्ला सब एक इतने बेच दे सी या किदा रिकवरी देखो बेसिकली ता ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਸਟਰੀਟ ਕ੍ਰਾਈਮ ਹੈ ਉਹਦੇ ਵਿੱਚ ਜਿਹੜਾ ਪੈਡਡ ਕ੍ਰਿਮੀਨਲ ਹੋ ਇਨਵੋਲਡ ਹੁੰਦਾ ਉਹ ਜਲਦੀ ਤੋਂ ਜਲਦੀ ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਹਨੂੰ ਜਲਦੀ ਵੇਚ ਕੇ ਜਾਂ ਇਵਨ ਕਬਾੜੀਆਂ ਕੋਲ ਚਲੇ ਜਾਂਦੇ ਡਿਸਮੈਂਟਲ ਕਰਕੇ ਪਾਰਟਸ ਜੋ ਵੀ ਪੈਸੇ ਮਿਲ ਸਕਣ ਉਹਦੀ ਲਾਲਚ ਵਾਸਤੇ ਕੀਤਾ ਜਾਂਦਾ ਹੈ ਕਾਫੀ ਮਹਿੰਗਾ ਹੁੰਦਾ ਕਿਉਂਕਿ ਆਮ ਮਤ ਦੀ ਹਾਂਜੀ ਬਿਲਕੁਲ ਉਹ ਮੈਂ ਉਹੀ ਸਮਝਦਾ ਕਿ ਇਹ ਬੰਦਾ ਇਹ ਮੋਬਾਈਲ ਹੋ ਜਾਂਦਾ ਜੀ ਉਸੇ ਕਰਕੇ ਇਹਨੂੰ ਅਸੀਂ ਬਹੁਤ ਮੈਂ ਫੋਕਸ ਦਿੰਨਾ ਹਾਲਾਂਕਿ ਆਮ ਲੋਕ ਇਹਨੂੰ ਇਸ ਤਰ੍ਹਾਂ ਸਮਝ ਜਾ ਸਕਦੇ ਨੇ ਵੀ ਇਹ ਨਾਰਮਲ ਕ੍ਰਾਈਮ ਹੋਇਆ ਜੀ ਚਲੋ ਚੱਲਦਾ ਵੱਡੇ ਸ਼ਹਿਰ ਚ ਬਟ ਇਹਨੂੰ ਅਸੀਂ ਫੋਕਸ ਚ ਰੱਖਦੇ ਹਾਂ ਹਮੇਸ਼ਾ ਸੋ ਦੈਟ ਸਾਡਾ ਜਿਹੜਾ ਕਾਮਨ ਮੈਨ ਹੈ ਉਹਨੂੰ ਅਸੀਂ ਟਾਈਮ ਟੂ ਟਾਈਮ ਰելիਫ ਦੇ ਸਕੀਏ ਕਿੱਦੇ ਲੈਣਾ ਹੋਵੇ ਉੱਥੇ ਆ ਕੇ ਲੈ ਸਕਦਾ ਜੀ ਤੇ ਅੱਜ ਨਹੀਂ ਉਹ ਸਪੋਰਟਰੀ ਕਰਾਉਣੀ ਪੈਂਦੀ ਹੈ ਲੀਗਲ ਉਹ ਥਾਣੇ ਵਾਲੇ ਦੇ ਦੇਣਗੇ ਜੀ ਵਿਦਰਨ ਡੀਸੀਪੀ ਸਿਟੀ ਸਾਹਿਬ ਨੇ ਮੈਨੂੰ ਦੱਸਿਆ ਵੀ ਫਰਾਈਡੇ ਜਾਂ ਸੈਟਰਡੇ ਤੱਕ ਸਾਰੇ ਵਾਪਸ ਹੋ ਜਾ। ਅੱਜ ਸਰ ਇਹ ਜਿਹੜੇ ਅੱਗੇ ਹੋਰ ਵੀ ਬਹੁਤ ਸਾਰੇ ਚੋਰੀ ਹੋਏ ਨੇ ਹਾਲੇ ਪਿੱਛੇ ਬਹੁਤ ਜ਼ਿਆਦਾ ਹੈ। ਉਹਨਾਂ ਬਾਰੇ ਕੀ? ਉਹਦੇ ਵੀ ਹੁਣ ਲੱਗੇ ਹੋਏ ਆਂ ਜੀ ਇਦਾਂ ਹੀ ਗੈਂਗ। ਦੇਖੋ ਪਤਾ ਕੀ ਹੁੰਦਾ ਜੀ ਸਾਡਾ ਕੰਮ ਹੈ ਪ੍ਰੀਵੈਂਟ ਕਰਨਾ, ਡਿਟੈਕਟ ਕਰਨਾ। ਪ੍ਰੋਵੈਂਸ਼ਨ 'ਚ ਵੀ ਅਸੀਂ ਲੱਗੇ ਰਹਿੰਦੇ ਆਂ। ਇਹ ਜਿਹੜੀ ਮੋਬਾਈਲ ਪੈਟਰੋਲਿੰਗ ਹੈ, ਸਾਡੀ ਪੀਸੀਆਰ ਹੈ, ਸਾਡੀ ਥਾਣੇ ਦੀ ਚੈਕਿੰਗ ਉਹਦੇ 'ਚ ਵੀ ਸਾਰਾ ਇਹ ਪ੍ਰੀਵੈਂਟ ਹੀ ਹੁੰਦਾ ਕਿ ਮਾੜਾ ਬੰਦਾ ਨਹੀਂ ਕਰਦਾ। ਤਾਂ ਜੇ ਬਾਈਚਾਂ ਨੂੰ ਚੋਰੀ ਹੋ ਗਈ ਤਾਂ ਸਾਡਾ ਨੈਕਸਟ ਸਟੈਪ ਆ ਜਾਂਦਾ ਡਿਟੈਕਸ਼ਨ ਦਾ ਸੋ ਇੰਟਰਡੈਕਸ਼ਨ ਦਾ ਬੜਾ ਅੱਛਾ ਇੱਕ ਨਮੂਨਾ ਹੈ ਫਿਰ ਮੈਕਸਿਮਮ ਚੋਰੀ ਦੇ ਵਿੱਚ ਵੇਖਿਆ ਜਾਂਦਾ ਸਪਲੈਂਡਰ ਤੇ ਐਕਟਿਵਾ ਨੂੰ ਹੀ ਚੋਰ ਟਾਰਗੇਟ ਕਰਦੇ ਨੇ ਕੀ ਕਾਰਨ ਹੈ ਵੀ ਸਿਰਫ ਇਹੇ ਦੋ ਦੇਖੋ ਜਿਹੜੀ ਬੜੀ ਸਿੰਪਲ ਗੱਲ ਹੈ ਤੁਹਾਨੂੰ ਪਤਾ ਪ੍ਰਿਫਰਡ ਜਿਹੜਾ ਆਟੋਮੋਬਾਈਲ ਹੁੰਦਾ ਉਹ ਆਪਾਂ ਵਿਕਦਾ ਵੀ ਜ਼ਿਆਦਾ ਤੇ ਚੋਰੀ ਵੀ ਜ਼ਿਆਦਾ ਉਹੀ ਹੁੰਦਾ ਸਰ ਜਿਹੜੇ ਓਨਰ ਹੁੰਦੇ ਨੇ ਸਪੋਰਟ ਸਾਰੇ ਲੈਣ ਦਾ ਵੀ ਪ੍ਰੋਸੈਸ ਹੈ ਕਾਫੀ ਟਾਈਮ ਲੱਗਦਾ ਉਹਨਾਂ ਨੂੰ ਪੁਲਿਸ ਕੋਲ ਰਿਜਿਸਟਰ ਕਰ ਦਿਆ ਜਾਏ ਨਹੀਂ ਭਾਜੀ ਬਿਲਕੁਲ ਕਰਾਵਾਂਗੇ ਇਹੀ ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਮੈਂ ਅਸੀਂ ਉਹਨਾਂ ਨੂੰ ਅਸਿਸਟ ਕਰਾ ਕੇ ਤੇ ਵੀ ਆ ਵਾਂਟਿੰਗ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੈਂਡਓਵਰ ਕਰ ਦਈਏ تاકે اگلے ਨੂੰ ਮਿਹਨਤ ਤਾਂ ਆਏ ਜਦੋਂ ਸਵਾਰੀ ਵਾਪਸ ਉਹਦੇ ਕੋਲ ਆ ਜਾਂਦੀ ਹੈ ਫਿਰ ਦੂਸਰੇ ਜਿਹੜੀਆਂ ਈਮੇਲਸ ਗੇਸ ਤੱਕ ਕੋਈ ਬ੍ਰੇਕ ਤੋਂ ਆਇਆ ਨਹੀਂ ਉਹ ਚੱਲ ਰਿਹਾ ਜੀ ਕੰਮ ਬੜਾ ਜਲਦੀ ਵੀ ਵਿਲ ਹਾਵ ਅ ਗੁੱਡ ਦਿਸ ਥਿੰਗ ਵਿੱਚ ਕਾਫੀ ਅਸੀਂ ਸੈਂਟਰਲ ਏਜੰਸੀਸ ਦੀ ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ ਉਹਨਾਂ ਤੇ ਵੀ ਜ਼ੋਰ ਦੇ ਰਹੇ ਤੇ ਕਈ ਲੋਕਲ ਸਾਥੀ ਜਿਹਾ ਕਿ ਬਾਹਰ ਚੁਕੀ ਦੇਖੋ ਭਾਈ ਕੁਝ ਨਹੀਂ ਕਹਿ ਸਕਦੇ ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵਿਅਸ ਰਿਕਾਰਡ ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਡ ਨਿਕਲੇ ਸੀਗੇ ਤੋਂ ਪਪਾ ਇਹਨੂੰ ਸਾਰੇ ਦੇਖ ਰਹੇ ਬਿਕੋਜ਼ 올 ਇੰਡੀਆ ਲੈਵਲ ਤੇ ਇਹ ਦੇਖਿਆ ਜਾ ਰਿਹਾ ਹੈ ਤੁਹਾਨੂੰ ਪਤਾ ਦਿੱਲੀ ਗੁਰੂਗਰਾਮ ਉਥੇ ਏਰੀਆ ਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਇਹ ਰੈਗੂਲਰ ਫੀਚਰ ਜਿਹਾ ਬਣਿਆ ਹੋਇਆ ਉਹ ਵੀ ਸਾਰੇ ਲੱਗੇ ਹੋਏ ਨੇ অল ਏਜੰਸੀਜ਼ ਆਰ ਵਰਕਿੰਗ ਅਸੀਂ ਉਹਦੇ ਚ ਸਾਡੇ ACP ਨੌਰਥ ਪੋਲਾ ਜੀ ਹੀ ਇਜ਼ ਆਲਸੋ ਪਾਰਟ ਆਫ 댓 ਗਰੁੱਪ ਤੋ ਟਾਈਮ ਟੂ ਟਾਈਮ ਇਨਫੋਰਮੇਸ਼ਨ ਸ਼ੇਅਰ ਕਰਦੇ ਰਹਿੰਦੇ ਨੇ ਤੋ ਉਹਦੇ ਚ ਐਵਰੀਬਾਡੀ ਇਜ਼ ਵਰਕਿੰਗ ਵੈਰੀ ਹਾਰਡ ਬਟ ਕੀ ਹੁੰਦਾ ਕਿ VPN ਤੇ ਡਾਰਕ ਨੈਟ ਦੇ ਵਿੱਚ ਕਿਉਂਕਿ ਫੋਰਨ ਬੇਸ ਸਾਰੇ ਪਲੈਟਫਾਰਮਸ ਨਹੀਂ ਉਹਦੇ ਟਾਈਮ ਵੀ ਲੱਗਦਾ ਤੇ ਕੁਝ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ ਤੇ ਮੰਨਦਾ ਉਹਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਅੱਜ ਤਾਂ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਪੋਰਟਲ ਇੱਕ ਹੈਗਾ ਸਾਡਾ ਉਹ ਵੀ ਆ サイਬਰ ਵਾਲਿਆਂ ਨੇ ਉਹਦੇ ਤੇ ਵੀ ਇਨੂੰ ਅਸੀਂ ਰਿਕੁਐਸਟ ਪੇਜ ਦਿੱਤੀ ਹੈ ਸਰ ਬਰਾਮਦ ਦੋਤ ਗਿਆ ਸਰ ਜਿਹੜੇ ਬਰਾਮਦ ਕੀਤੇ ਹੈ ਇਸ ਤੋਂ ਇਲਾਵਾ ਬਹੁਤ ਸਾਰੇ ਥਾਣੇ ਦੇ ਵਿੱਚ ਦੇਖਿਆ ਜਾਵੇ ਤਾਂ ਵੱਡੀ ਤਰ੍ਹਾਂ ਦੇ ਕਾਫੀ ਬਰਾਮਦ ਹੁੰਦੇ ਨੇ ਪਰ ਇਹ ਰਹਿੰਦੇ ਨੇ ਉਹ ਲੇਬਲ ਵੀ ਨਹੀਂ ਆਉਂਦੇ ਜਾਂ ਕਿਤੇ ਵਰਤੇ ਤੇ ਉਹਨਾਂ ਲਈ ਵੀ ਕੋਈ ਕਿਉਂਕਿ ਥਾਣੇ ਦੀ ਜਗ੍ਹਾ ਵੀ ਤੁਸੀਂ ਪਿਛੇ ਪ੍ਰੋਸੈਸ ਸ਼ੁਰੂ ਕੀਤੀ ਕਿ ਕਾਲੀ ਕੀਤੀ ਨਹੀਂ ਉਹ ਅਸੀਂ ਤਾਹੀ ਮੈਂ ਬੇਨਤੀ ਕੀਤੀ ਹੈ ਜੀ ਉਹ ਅਸੀਂ ਅਲੱਗ ਕਰ ਹੀ ਰਹੇ ਹਾਂ ਡਿਸਪੋਜ਼ਲ ਆਫ ਕੇਸ ਪ੍ਰੋਪਰਟੀ ਜਿਹੜੇ ਸਾਡੇ ਕੇਸ ਪ੍ਰੋਪਰਟੀ ਥਾਣਿਆਂ ਚ ਪਈ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਜੋ ਦਾ ਲੀਗਲ ਪ੍ਰੋਸੈਸ ਥੋੜਾ ਲੰਮਾ ਹੁੰਦਾ ਹੈ ਉਹਦੀ ਕਿਦਾਂ ਆਪਸ਼ਨ ਹੋਣੀ ਹੈ ਕੀ ਹੋਣਾ ਉਹ ਸਾਰਾ ਇਟ ਇਜ਼ ਆਲਰੇਡੀ ਇਨ ਦੀ ਪ੍ਰੋਸੈਸ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਕਮੇਟੀ ਬਣੀ ਹੋਈ ਹੈ ਦੇ ਆਰ ਆਲਰੇਡੀ ਪ੍ਰੋਸੈਸਿੰਗ ਇਟ ਸਰ ਪੁਲਿਸ देयर ਆਰ ਸਾਈਬਰ ਸੈੱਲ ਪੁਲਿਸ ਦਾ ਉਹ ਇਸ ਮਾਮਲੇ ਦੇ ਵੀ ਕੰਮ ਕਰ ਰਿਹਾ ਜਾਂ ਇਨ ਕੈਪेबल ਹੈਗਾ ਜਾਂ ਬਾਹਰੋਂ ਟੈਕਸ ਇਨਫੋਰਮੇਸ਼ਨ ਸਹੀ ਮਿਲਣੀ ਚਾਹੀਦੀ ਹੈ ਬਾਕੀ ਤਾਂ ਸੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਮਿੰਟ ਲਾਵਾਂਗੇ ਜਦੋਂ ਸਾਨੂੰ ਥੋੜਾ ਜਿਹਾ ਮਤਲਬ ਪੁਆਇੰਟਡ ਇਨਫੋਰਮੇਸ਼ਨ ਔਨ ਦੀ ਮੇਨ ਗੱਲ ਹੈ ਸੋ ਦੈਟ ਇਜ਼ ਵਾਈ ਵੀ ਟੇਕ ਹੈਲਪ ਆਫ ਸਟੇਟ ਸਾਈਬਰ ਔਰ ਇਵਨ ਜਿਹੜਾ ਜਿਹੜਾ ਗਰੁੱਪ ਕਿਹੜਾ ਜੀ ਉਹ ਆਈ 4 ਸੀ ਆਈ 4 ਸੀ ਇੱਕ ਗਰੁੱਪ ਹੈਗਾ ਜਿਹੜਾ ਕਿ ਐਮ ਐਚ ਏ ਦੇ ਅੰਡਰ ਬਣਿਆ ਹੋਇਆ ਉਹਦੇ ਚ ਸਾਰੀ ਐਕਸਚੇਂਜ ਆਫ ਇਨਫੋਰਮੇਸ਼ਨ ਹੁੰਦੀ ਓਨਲੀ ਔਨ ਸਾਈਬਰ ਕ੍ਰਾਈਮ ਉੱਤੇ ਬਾਕੀ ਸਟੇਟਸ ਵੀ ਬਹੁਤ ਵਰਕ ਕਰ ਰਹੀਆਂ ਦੈਟ ਇਜ਼ ਵਾਈ ਸਾਨੂੰ ਪਤਾ ਲੱਗਦਾ ਕਿ ਉੱਤੇ ਵੀ ਇਹ ਸੇਮ ਇਸ਼ੂ ਜਿਹੜਾ ਉਹਨਾਂ ਦੇ ਸਾਹਮਣੇ ਚੱਲ ਰਿਹਾ ਅਰੇ ਫਰੈਂਕਸ ਨੂੰ ਲੈ ਕੇ ਪਹਿਲਾਂ ਵੀ ਇੰਟੈਲੀਜੈਂਸ ਦੇ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਸੀ ਕਿਉਂਕਿ ਦਿੱਲੀ ਦਿਨਾਂ ਦੇ ਵਿੱਚ ਇੱਕ ਮੌਕ ਟ੍ਰਿਲ ਕੀਤੀ ਗਈ ਸੀ ਰਾਤ ਨੂੰ ਨਹੀਂ ਨਹੀਂ ਉਹ ਚੀਜ਼ ਹੋ ਰਹੀ ਹੈ ਜਿਹੋ ਤਾਂ ਐਨਐਸਜੀ ਦੀ ਕੈਨੂਅਲ ਫੀਚਰ ਹੁੰਦਾ ਹੈ ਨੈਸ਼ਨ ਸੈਕੂਰਿਟੀ ਗਾਰਡਸ ਆ ਕਿ ਉਹ ਜਿਹੜੀ ਕੋਈ ਇਵੈਂਚੁਐਲਟੀ ਨੂੰ ਜਾਂ ਕੋਈ ਇਹੋ ਜਿਹੀ ਜਿਹੜੀ ਇਨਫਿਲਟ੍ਰੇਸ਼ਨ ਹੈ ਜਾਂ ਐਂਟੀ ਨੈਸ਼ਨਲ ਚੀਜ਼ਾਂ ਨੂੰ ਰੋਕਣ ਵਾਸਤੇ ਉਹ ਕੀਤੀ ਜਾਂਦੀ ਹੈ ਥੈਂਕ ਯੂ ਜੀ